ਪੱਠੇ ਲਿਆਏ ਪਸ਼ੂਆਂ ਵਾਸਤੇ?
ਪਸ਼ੂਆਂ ਵਾਸਤੇ ਕਿਉਂ ਲੈ ਕੇ ਆਈ ਹਾਂ? ਬੰਦਿਆਂ ਵਾਸਤੇ ਲੈ ਕੇ ਆਈ ਹਾਂ।
ਬੰਦਿਆਂ ਵਾਸਤੇ ਕਿਵੇਂ?
ਅੱਜ ਤੁਹਾਨੂੰ ਪੱਠੇ ਹੀ ਰਿੰਨ੍ਹ ਕੇ ਖਵਾਵਾਂਗੇ।
ਕਿਉਂ, ਪੱਠੇ ਕਾਹਤੋਂ ਖਵਾਉਂਗੇ?
ਹੱਸੀ ਜਾਨੀ ਆ। ਪੱਠੇ ਕਿਉਂ ਖਵਾਵਾਂਗੇ? ਸਾਗ ਲੈ ਕੇ ਆਏ ਆ, 100 ਰੁਪਏ ਦਾ ਤਾਂ ਇਹ ਆਇਆ ਹੈ, ਪਾਲਕ, ਮੇਥੇ ਵਗੈਰਾ ਪਾ ਕੇ। ਤੇ ਪਾਈਆ ਇਹ ਘਿਓ ਖਾ ਜੂਗਾ 300-400 ਦਾ, 100 ਦੀ ਇਹ ਸਿਲੰਡਰ ਖਾ ਜੂਗਾ। ਹੈਂ? ਤੇ ਉੱਤੇ ਜਿਹੜੀ ਮਿਹਨਤ, ਤੜਕਾ, ਟਮਾਟਰ, ਅਦਰਕ, 100 ਦਾ ਇਹ ਉਹ ਖਾ ਜੂਗਾ। ਇਹ ਤਾਂ 700-800 ਚ ਬਣਨਗੇ ਪੱਠੇ।
700-800 ਦਾ ਕਿਉਂ ਝੂਠ ਮਾਰੀ ਜਾਂਦੇ ਹੋ?
ਲੈ ਸੱਚੀ ਕਹਿਨੀ ਆ, ਪਰ ਸਾਗ ਤੇ ਖਰਚਾ 700-800 ਹੋ ਜਾਂਦਾ। ਨਾਲੇ ਅੱਜ ਆਪਣੇ ਦੋਸਤਾਂ ਨੂੰ ਦਿਖਾਵਾਂਗੇ ਕਿਵੇਂ ਬਣਦਾ ਹੈ।
ਠੀਕ।
ਲਓ ਜੀ, ਆਪਾਂ ਸਾਗ ਨੂੰ ਕੱਟ ਲਿਆ ਤੇ ਆ ਵੇਖੋ, ਇਹਦੀ ਨਹਾਈ ਧੋਈ ਹੈ ਜਿਹੜੀ ਕਰ ਲਈ, ਠੀਕ ਹੈ। ਇਹਦੀ ਨਹਾਈ ਧੋਈ ਤੁਸੀਂ ਚੰਗੀ ਤਰ੍ਹਾਂ ਕਰਨੀ ਹੈ, ਪ੍ਰੋਪਰ ਪਾਣੀ ਦੇ ਵਿੱਚ, ਖੁੱਲੇ ਡੁੱਲੇ ਪਾਣੀ ਦੇ ਵਿੱਚ ਇਹਦੀ ਨਹਾਈ ਧੋਈ ਕਰਨੀ ਹੈ। ਇੱਧਰ ਕੁੱਕਰ ਦੇ ਵਿੱਚ ਆਪਾਂ 1.5 ਲੀਟਰ ਪਾਣੀ ਹੈ ਜਿਹੜਾ ਪਾ ਲਿਆ। ਲਓ ਭਾਈ, ਨਹਾਈ ਧੋਈ ਕਰਨ ਤੋਂ ਬਾਅਦ ਆਪਾਂ ਇਹਨੂੰ ਚੌਂਕੇ ਚੜ੍ਹਾਤਾ, ਦੇਖੋ। ਹੁਣ ਇਹਦੇ ਵਿੱਚ ਆਪਾਂ ਅੱਗੇ ਹੋਰ ਕੀ ਪਾਵਾਂਗੇ, ਉਹ ਤੁਹਾਨੂੰ ਠਹਿਰ ਕੇ ਦੱਸਦੇ ਆਂ, ਠੀਕ ਹੈ, ਕਿਉਂਕਿ ਇੱਕ ਅੱਧਾ ਉਬਾਲਾ ਜਿਹੜਾ ਇਹਦੇ 'ਚ ਆ ਜਾਣ ਦੋ। ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਕਿਹੜਾ ਕਿਹੜਾ ਸਮਾਨ ਆਪਾਂ ਸਾਗ ਦੇ ਵਿੱਚ ਪਾ ਰਹੇ ਹਾਂ? ਆਪਾਂ 2 ਚਮਚੇ ਲਾਲ ਮਿਰਚ, 2.5 ਚਮਚੇ ਨਮਕ, ਲਸਣ, ਅਦਰਕ ਤੇ ਮੂੰਗੀ ਮਸਰੀ ਦੀ ਦਾਲ। ਇਹ ਚੀਜ਼ਾਂ ਹੁਣ ਆਪਾਂ ਸਾਗ ਦੇ ਵਿੱਚ ਆਪਣੇ ਦੇ ਪਾਵਾਂਗੇ। ਦੇਖੋ, ਇੱਕ ਮਿੰਟ, ਹੱਥ ਨਾਲ ਪਾਉਣੀਆਂ ਪੈਣਗੀਆਂ। ਹੋ ਗਿਆ। ਆਹ ਸਮਾਨ ਪਾ ਲਓ ਭਾਈ। ਆਪਾਂ ਨਾ ਸਾਗ ਨੂੰ ਤੜਕਾ ਨਹੀਂ ਲਾਉਂਦੇ ਹੁੰਦੇ ਜੀ। ਤੜਕਾ ਮਤਲਬ ਅੱਜ ਇਹ ਬਣਾਇਆ, ਅੱਜ ਨਹੀਂ ਇਹਨੂੰ ਤੜਕਾ ਲਾਉਂਦੇ, ਇਹਨੂੰ ਐਵੇਂ ਜਿਵੇਂ ਖਾਵਾਂਗੇ ਤੇ ਆਪਾਂ ਇਹਨੂੰ ਕੱਲ ਨੂੰ ਤੜਕਾ ਜਿਹੜਾ ਲਾਵਾਂਗੇ। ਹੁਣ ਆਪਾਂ ਇਹਦੇ 'ਚ ਦੇਸੀ ਘਿਓ ਪਾ ਦਾਂਗੇ ਤੇ ਸਿਰਫ ਇਹਨੂੰ ਘੋਟ ਕੇ ਖਾ ਲਾਂਗੇ। ਇਸੇ ਕਰਕੇ ਆਪਾਂ ਇਹ ਸਮਾਨ ਆ ਜਿਹੜਾ ਪਹਿਲਾਂ ਪਾਤਾ, ਕੱਲਾ ਆਪਾਂ ਪਿਆਜ਼ ਨਹੀਂ ਪਾਇਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਟਮਾਟਰ ਤੇ ਪਿਆਜ਼ ਵੀ ਹੈ ਜਿਹੜਾ ਪਾ ਸਕਦੇ ਹੋ। ਲਓ ਜੀ, ਆਪਾਂ ਆਪਣਾ ਮਟੀਰੀਅਲ ਆ ਜਿਹੜਾ ਇਹਦੇ ਵਿੱਚ ਹੁਣ ਮਿਕਸ ਕਰਤਾ ਤੇ ਹੁਣ ਇਹ 'ਚ ਘਿਓ ਪਾ ਦਾਂਗੇ ਤਾਂ ਕਿ ਇਹ ਬਾਹਰ ਨਾ ਨਿਕਲੇ। ਲਓ ਜੀ, ਦੇਖੋ, ਹੁਣ ਆਪਾਂ ਪਾਤਾ ਇਹਦੇ 'ਚ ਦੇਸੀ ਘਿਓ। ਇਹਦੇ ਨਾਲ ਨਾਲੇ ਤਾਂ ਇਹ ਬਾਹਰ ਨਹੀਂ ਆਉਂਦਾ ਜੀ, ਨਾਲੇ ਇਹ ਰਿੱਝਦਾ ਬਹੁਤ ਸੋਹਣਾ ਗਾ। ਤੇ ਹੁਣ ਆਪਾਂ ਕੁੱਕਰ ਦਾ ਕਰ ਦਾਂਗੇ ਢੱਕਣ ਬੰਦ। ਤੇ ਤੁਸੀਂ ਧਿਆਨ ਰੱਖਣਾ ਵੀ ਕੁੱਕਰ ਦੇ ਢੱਕਣ ਦੇ ਵਿੱਚ ਪੱਤਾ ਜਿਹੜਾ ਨਹੀਂ ਫਸਣਾ ਚਾਹੀਦਾ, ਤਾਂ ਹੀ ਆਪਾਂ ਕੁੱਕਰ ਆ ਜਿਹੜਾ ਕਾਫੀ ਨੀਵਾਂ ਰੱਖਿਆ ਹੋਇਆ ਹੈਗਾ। ਹੁਣ ਜਿਹੜਾ ਇਹ ਘਿਓ ਪਾਇਆ, ਇਹ ਇੱਕ ਲੇਅਰ ਬਣ ਜੂਗੀ, ਇਹਨਾਂ ਨੂੰ ਉੱਪਰ ਨਹੀਂ ਆਉਣ ਦੇਊਗਾ। ਨਹੀਂ ਤਾਂ ਕੁੱਕਰ ਆ ਜਿਹੜਾ ਆਪਣਾ ਫਟਣ ਦਾ ਖਤਰਾ ਬਣਿਆ ਰਹਿੰਦਾ।
ਲਓ ਜੀ, ਕੁੱਕਰ ਦਾ ਢੱਕਣ ਕਰਤਾ ਦੇਖੋ ਆਪਾਂ ਨੇ ਬੰਦ, ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ, ਇਹ ਮਤਲਬ 5 ਵੱਜ ਗਏ ਤੇ 6:15 ਵਜੇ ਆਪਾਂ ਇਹਦਾ ਢੱਕਣ ਜਿਹੜਾ ਖੋਲਾਂਗੇ। ਹਾਂਜੀ, ਸਾਗ ਆਪਣਾ ਰਿੱਝ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲਣ। ਆਲਣ ਪਾ ਕੇ ਇਹਨੂੰ ਆਪਾਂ ਘੋਟਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ 'ਚ ਆਲਣ ਪਾ ਲਿਆ। ਹੁਣ ਆਪਾਂ ਇਹਨੂੰ ਮਧਨੀਏ ਨਾਲ ਚਾਰ ਚੁਫੇਰੇ ਘੁਮਾ ਕੇ ਘੋਟ ਲਾਂਗੇ। ਦੇਖੋ ਜੀ, ਸਾਗ ਆ ਜਿਹੜਾ ਆਪਣਾ ਪੂਰਾ ਪ੍ਰੋਪਰ ਆਪਣਾ ਘੋਟ ਲਿਆ ਤੇ ਇੱਧਰ ਆਪਾਂ ਪਿਆਜ਼ ਦਾ ਕੱਲੇ ਦਾ ਲਾਵਾਂਗੇ ਇਹਨੂੰ ਤੜਕਾ। ਆ ਦੇਖੋ। ਦੇਖੋ ਜੀ।
ਹਾਂ।
ਤੇ ਦੱਸਿਓ ਕਮੈਂਟ ਕਰਕੇ ਫਿਰ ਸਾਗ ਕਿਸ ਕਿਸ ਨੂੰ ਪਸੰਦ ਹੈ।